ਸ਼ਾਨੇ ਪੰਜਾਬ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅੱਜ ਖਰੜ ਵਿਖੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਐਮਪੀ ਮਾਲਵਿੰਦਰ ਸਿੰਘ ਕੰਗ ਹਲਕਾ ਖਰੜ ਗੋਪਾਲ ਸਵੀਟਸ ਤੋਂ ਹੁੰਦੇ ਹੋਏ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦਾ ਦੌਰਾ ਕੀਤਾ। ਬਰਸਾਤ ਦੇ ਮੌਸਮ ਵਿੱਚ ਜਲ ਥਲ ਹੋਈਆਂ ਸੜਕਾਂ ਦੇ ਵੱਖ-ਵੱਖ ਵਾਰਡਾਂ ਦੀਆਂ ਸੜਕਾਂ ਜੋ ਟੁੱਟੀਆਂ ਹੋਈਆਂ ਹਨ, ਉਹਨਾਂ ਦਾ ਜਾਇਜ਼ਾ ਲਿੱਤਾ ਗਿਆ ਤੇ ਲੋਕਾਂ ਨਾਲ ਕੀਤੀ ਗਈ ਗੱਲਬਾਤ ਤੇ ਦਿੱਤਾ ਗਿਆ ਭਰੋਸਾ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ। ਸੋ ਬਣੇ ਰਹੋ ਸ਼ਾਨੇ ਪੰਜਾਬ ਨਿਊਜ਼ ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਕੰਗ ਸਾਹਿਬ ਆ ਰਹੇ, ਕੀ ਸਮੱਸਿਆ ਤੁਹਾਡੀ?
ਸਾਡੇ ਜਿਹੜੇ 124 ਤੇ 125 ਸੈਕਟਰ ਜਿਹੜੇ ਕੱਟੇ ਗਏ ਸੀ ਜੀ, ਇਹ ਗਮਾਡਾ ਦੇ ਪਲਾਨ ਦੇ ਅਧੀਨ ਕੱਟੇ ਗਏ ਸੀ। ਇਹਨੂੰ ਆ 200 ਫੁੱਟਾ ਰੋਡ ਜਿਹੜਾ ਸੀਗਾ ਦਾਰਾ ਸਟੂਡੀਓ ਤੱਕ ਦਿਖਾਇਆ ਸੀ ਕਿ ਤੁਹਾਡੀ ਕਨੈਕਟੀਵਿਟੀ ਇਹ ਹੈ। ਜਿਹੜੀਆਂ ਲਿੰਕ ਰੋਡ ਹੈ, ਇੱਕ ਝੁੰਗੀਆਂ ਨੂੰ ਆਉਂਦੀ ਹੈ, ਇੱਕ ਜੰਡਪੁਰ ਨੂੰ ਆਉਂਦੀ ਹੈ। ਇਹ ਸਾਡੇ ਰੋਡ ਨਹੀਂ ਸੀ। ਸਾਨੂੰ ਦੱਸਿਆ ਸੀ ਕਿ ਤੁਹਾਡਾ ਜਿਹੜਾ ਰਸਤਾ ਹੋਏਗਾ, ਤੁਹਾਨੂੰ ਜਿਹੜਾ ਆਏਗਾ, ਆ 200 ਫੁੱਟੀ ਰੋਡ ਤੋਂ ਆਏਗਾ। ਆ 200 ਫੁੱਟੀ ਰੋਡ ਅੱਜ 10 ਸਾਲ ਹੋ ਗਏ ਜੀ, ਸਾਨੂੰ ਕੋਈ ਕਨੈਕਟੀਵਿਟੀ ਨਹੀਂ। ਸਾਨੂੰ ਬਾਹਰ ਜਾਣ ਨੂੰ, ਇੱਥੋਂ ਤੱਕ ਕਿ ਸਾਡੇ ਜੇ ਰਿਸ਼ਤੇਦਾਰ ਹੋਏ ਨਾ, ਉਹਨਾਂ ਨੂੰ ਪਤਾ ਲੱਗਦਾ ਤੁਹਾਡਾ ਘਰ ਕਿੱਥੇ ਹੈ, ਤੁਸੀਂ ਰਹਿੰਦੇ ਕਿੱਥੇ ਹੋ। ਅਸੀਂ ਕਹਿੰਦੇ 125 'ਚ ਰਹਿੰਦੇ ਹਾਂ, ਅਸੀਂ ਮੋਹਾਲੀ ਰਹਿੰਦੇ ਹਾਂ, ਅਸੀਂ ਖਰੜ ਰਹਿੰਦੇ ਹਾਂ। ਉਹ ਕਹਿੰਦੇ ਤੁਹਾਡਾ ਪਤਾ ਤਾਂ ਲੱਗਦਾ ਨਹੀਂ, ਸਾਡੇ ਪਾਣੀ ਖੜ੍ਹਾ, ਕਿਤੇ ਰਸਤਾ ਨਹੀਂ ਹੈ, ਕੁਛ ਵੀ ਨਹੀਂ ਹੈ। ਇਹ 200 ਫੁੱਟੀ ਰੋਡ ਨੂੰ 10 ਸਾਲ ਹੋ ਚੁੱਕੇ ਨੇ। 10 ਸਾਲਾਂ 'ਚ ਸਰਕਾਰਾਂ ਐਵੇਂ ਹੀ ਲਾਰੇ ਲਾਉਂਦੀਆਂ ਰਹੀਆਂ, ਅੱਜ ਇਹਨੂੰ ਜੋੜ ਦਿਆਂਗੇ, ਅੱਜ ਤੁਹਾਡਾ ਰਸਤਾ ਬਣਾ ਦਿਆਂਗੇ, ਕੱਲ੍ਹ ਬਣਾ ਦਿਆਂਗੇ। ਉਦੋਂ ਬਾਅਦ ਏਅਰਪੋਰਟ ਰੋਡ ਨਿਕਲ ਗਈ। ਏਅਰਪੋਰਟ ਰੋਡ ਤੋਂ ਵੀ ਇਹ ਪਹਿਲਾਂ ਦੀ ਹੈ। ਇਸ ਤੋਂ ਪਹਿਲਾਂ ਸੀਗਾ ਵੀ ਇਹ 200 ਫੁੱਟੀ ਰੋਡ ਨੂੰ ਸਿੱਧਾ ਦਾਰਾ ਸਟੂਡੀਓ ਨਾਲ ਜੋੜ ਦਿਆਂਗੇ, ਤੁਹਾਡਾ ਰਸਤਾ 5 ਜਾਂ 10 ਮਿੰਟ ਦਾ ਹੋਏਗਾ ਚੰਡੀਗੜ੍ਹ ਜਾਣ ਨੂੰ।
ਤੁਸੀਂ ਅੱਜ ਤੱਕ ਕਦੇ ਕਿਸੇ ਨੂੰ
ਹਰ ਜਗ੍ਹਾ, ਹਰ ਜਗ੍ਹਾ ਜੀ। ਇੱਥੋਂ ਤੱਕ ਕਿ ਹਾਈ ਕੋਰਟ 'ਚ ਵੀ ਇਹਦੀ ਰਿਟ ਪਈ ਹੋਈ ਸੀ। ਮੈਡਮ ਨੂੰ ਵੀ ਪਤਾ ਸੀਗਾ, ਅਨਮੋਲ ਗਗਨ ਮਾਨ ਜੀ ਵੀ ਆਏ ਸੀ। ਉਦੋਂ ਪਹਿਲਾਂ ਇਹ ਕਹਿੰਦੇ ਬਣਨੀ ਨਹੀਂ ਜੀ, ਕਦੇ ਕੈਂਸਲ ਹੋ ਗਈ ਜੀ, ਕਦੇ ਬਣ ਰਹੀ ਹੈ ਜੀ। ਹੁਣ ਫੇਰ ਦੁਬਾਰਾ ਤੋਂ ਜਦੋਂ ਚੱਲਿਆ ਕਿ ਇਹ 200 ਫੁੱਟੀ ਰੋਡ ਆ ਰਹੀ ਹੈ, ਮੈਂ ਐਮਪੀ ਸਾਹਿਬ ਆ ਰਹੇ ਹੈ।
ਤੁਸੀਂ ਬਿਲਡਰਾਂ ਨੂੰ ਵੀ ਕੰਪਲੇਂਟ ਕੀਤੀ?
ਬਿਲਡਰਾਂ ਨੂੰ ਕਈ ਵਾਰ ਕੰਪਲੇਂਟ ਕੀਤੀ ਜੀ, ਬਿਲਡਰਾਂ ਦੇ ਅਗੇਂਸਟ ਕੇਸ ਵੀ ਕੀਤਾ, ਹਾਈ ਕੋਰਟ 'ਚ ਕੇਸ ਵੀ ਚੱਲਦਾ ਸੀਗਾ। ਹਾਈ ਕੋਰਟ ਨੇ ਵੀ ਕਿਹਾ ਜੀ, ਨਾ ਅਸੀਂ ਐਮਸੀ ਦੇ ਅੰਡਰ ਹੈ, ਨਾ ਅਸੀਂ ਗਮਾਡਾ ਦੇ ਅੰਡਰ ਹੈ, ਅਸੀਂ ਤਾਂ ਕਿਸੇ ਦੇ ਅੰਡਰ ਨਹੀਂ।
ਜਦੋਂ ਤੁਸੀਂ ਪਲਾਟ ਖਰੀਦੇ, ਉਦੋਂ ਤੁਹਾਨੂੰ ਕੀ ਦੱਸਿਆ ਗਿਆ ਸੀ?
ਇਹ ਦੱਸਿਆ ਗਿਆ ਸੀ ਕਿ ਤੁਸੀਂ ਐਮਸੀ ਦੇ ਅੰਡਰ ਆਓਗੇ ਤੇ ਗਮਾਡਾ ਤੁਹਾਡਾ ਜਿਹੜਾ 200 ਫੁੱਟੀ ਰੋਡ ਹੈ, ਇੱਥੋਂ ਕਨੈਕਟੀਵਿਟੀ ਕਰੇਗੀ, ਤੁਹਾਡਾ ਰਸਤਾ ਇੱਥੋਂ ਸਿੱਧਾ ਦਾਰਾ ਸਟੂਡੀਓ ਨੂੰ ਜਾਏਗਾ।
ਤੇ ਹੁਣ ਹੋਰ ਕੀ ਕੀ ਸਮੱਸਿਆ ਆ ਰਹੀਆਂ?
ਹੋਰ ਇੱਥੇ ਪਾਣੀ ਦੀ ਸਮੱਸਿਆ ਜੀ, ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਪਾਣੀ ਸਾਡੇ ਨਹਿਰ, ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ, ਪੀਣ ਵਾਲੇ ਪਾਣੀ ਦੀ ਹਾਂਜੀ, ਟਿਊਬਵੈੱਲ ਲੱਗੇ ਹੋਏ ਆ ਆਪਣੇ ਆਪ।
ਸਪਲਾਈ ਕਰਦਾ ਇੱਥੇ? ਦੀ ਰੇਖ ਰੇਖ ਕੌਣ ਕਰਦਾ?
ਆਪ ਹੀ ਕਰਦੀਆਂ ਸੁਸਾਇਟੀਆਂ ਜੀ।
ਟੋਟਲ ਕਿੰਨੀਆਂ ਸੁਸਾਇਟੀਆਂ ਇੱਥੇ?
ਇੱਥੇ 10-12 ਸੁਸਾਇਟੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ, 10 ਘੱਟੋ ਘੱਟ 12 ਸੁਸਾਇਟੀਆਂ ਜਿਨ੍ਹਾਂ ਨੂੰ ਪਾਣੀ ਦਾ ਕੋਈ ਪ੍ਰਬੰਧ ਨਹੀਂ, ਸੀਵਰ ਦਾ ਕੋਈ ਪ੍ਰਬੰਧ ਨਹੀਂ, ਇੱਥੋਂ ਤੱਕ ਕਿ ਡਰੇਨਿੰਗ ਸਿਸਟਮ ਦਾ ਕੋਈ ਪ੍ਰਬੰਧ ਨਹੀਂ। ਸਾਡਾ ਪਾਣੀ ਕਿਸੇ ਪਾਸੇ ਨਹੀਂ ਜਾਂਦਾ, ਖੜਾ ਰਹਿੰਦਾ, ਡੁੱਬਣ ਵਾਲਾ ਕੰਮ ਹੈ ਜੀ ਸਾਡੀ।
ਸਰ, ਮੇਰਾ ਨਾਮ ਰਮਨ ਦੂਆ ਹੈ।
ਹਾਂਜੀ।
ਤੇ ਸੈਕਟਰ 125 ਸ਼ਿਵਾਲਿਕ ਅਵੈਨਿਊ ਤੋਂ ਹੈਗੇ ਹਾਂ।
ਜੀ।
ਸਰ, ਬਹੁਤ ਪ੍ਰੋਬਲਮ ਹੈਗੀ ਆ, ਜਿੱਦਾਂ ਗਿੱਲ ਸਾਹਿਬ ਨੇ ਵੀ ਦੱਸਿਆ ਕਿ ਹਾਂਜੀ, ਇਸ ਤਰੀਕੇ ਦੇ ਇਸ਼ੂਜ਼ ਆ ਰਹੇ ਨੇ। ਸਰ, ਪ੍ਰਾਪਰਟੀ ਟੈਕਸ ਦੇਣ ਤੋਂ ਬਾਅਦ ਔਰ ਸਾਰੀਆਂ
ਤੁਸੀਂ ਪ੍ਰਾਪਰਟੀ ਟੈਕਸ ਕਿੱਥੇ ਭਰਦੇ ਹੋ?
Sir, MC office Kharar.
ਕਿਤੇ ਉੱਥੇ ਤੱਕ ਪਹੁੰਚ ਕੀਤੀ ਉਹਨਾਂ ਨੂੰ ਕਦੇ?
ਸਰ, ਉਹਨਾਂ ਨੂੰ ਵੀ ਪਹੁੰਚ ਕੀਤੀ ਹੈ, ਸਾਰੇ ਆਪਾਂ ਲੈਟਰਸ ਵੀ ਬਣਾ ਕੇ ਉੱਧਰ ਉਹਨਾਂ ਨੂੰ ਦਿੱਤੇ, ਕੰਪਲੇਂਟਾਂ ਪਾਈਆਂ, ਪਰ ਕੋਈ ਸੁਣਵਾਈ ਨਹੀਂ। ਸਾਡਾ ਤੇ ਕੋਈ ਕੇਸ ਵੀ ਬਲਕਿ ਹਾਈ ਕੋਰਟ 'ਚ ਪਿਆ ਹੋਇਆ ਹੈ। ਹਾਈ ਕੋਰਟ ਤੋਂ ਉਹਨਾਂ ਨੂੰ ਇੰਸਟਰਕਸ਼ਨ ਵੀ ਹੋਈਆਂ ਕਿ ਤੁਸੀਂ ਇਹਨੂੰ ਐਮਸੀ ਦੇ ਅੰਡਰ ਲਓ ਔਰ ਅੱਗੇ ਇਹਨੂੰ ਕੀ ਨਾ ਹੈ, ਜਿਹੜੀ ਵੀ ਮੂਲਭੂਤ ਸੁਵਿਧਾਵਾਂ ਹੈਗੀਆਂ, ਜਿਹੜੀ ਬੇਸਿਕ ਐਮਿਨਿਟੀਜ਼ ਹੈਗੀਆਂ, ਉਹ ਸਾਰੀਆਂ ਪ੍ਰੋਵਾਈਡ ਕਰੋ।
ਨਕਸ਼ੇ ਪਾਸ ਕਰਾਏ ਉਹ?
ਸਰ, ਨਕਸ਼ੇ ਪਾਸ ਕਰਾਏ ਆ, ਐਮਸੀ ਤੋਂ ਹੀ ਪਾਸ ਹੈ।
ਫੀਸ ਤੁਸੀਂ ਖਰੜ ਭਰੀ?
ਫੀਸ ਖਰੜ ਭਰੀ ਹੋਈ ਹੈ, ਐਮਸੀ ਆਫਿਸ ਖਰੜ।
ਖਰੜ ਜਾਂਦੇ ਹੋ, ਉਹ ਉੱਥੇ ਮਿਊਨਿਸਪਲ ਕਮੇਟੀ ਜਾਂਦੇ ਹੋ, ਉਹ ਕੀ ਕਹਿੰਦੇ ਆ?
ਨਕਸ਼ਾ ਇੱਕੋ ਤਰ੍ਹਾਂ ਦਾ ਪਾਸ ਹੀ ਆਪਣਾ।
ਸਰ, ਸਾਰਿਆਂ ਦੇ ਨਕਸ਼ੇ ਪਾਸ ਹੈਗੇ, ਉਹਨਾਂ ਨੂੰ ਪ੍ਰਾਪਰਟੀ ਟੈਕਸ ਦਾ ਆਇਆ ਨੋਟੀਫਿਕੇਸ਼ਨ, ਸਾਰਿਆਂ ਨੇ ਪ੍ਰਾਪਰਟੀ ਟੈਕਸ ਵੀ ਭਰਿਆ ਹੋਇਆ ਕਿ ਹਾਂਜੀ, ਜਿਹੜਾ ਵੀ because ਅਸੀਂ ਤੇ
ਮੇਰਾ ਸਵਾਲ ਤਾਂ ਵੀ ਤੁਸੀਂ ਪ੍ਰਾਪਰਟੀ ਟੈਕਸ ਵੀ ਭਰਿਆ ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਨਕਸ਼ੇ ਵੀ ਪਾਸ ਕਰਾਏ, ਤੁਸੀਂ ਕੰਪਲੇਂਟ ਕਰਦੇ ਹੋ ਵੀ ਸਾਨੂੰ ਪੀਣ ਵਾਲਾ ਪਾਣੀ ਜਾਂ ਸੀਵਰੇਜ ਦੀ ਦਿੱਕਤ?
ਉਹਦਾ ਮੈਂ ਦੱਸਦਾ।
ਸਰ, ਬਿਲਕੁਲ ਕੰਪਲੇਂਟਾਂ ਕੀਤੀਆਂ ਹੋਈਆਂ ਹਾਈ ਕੋਰਟ। ਸਰ, ਕਹਤੇ ਰਹੇ ਕਿ ਹਾਈ ਕੋਰਟ 'ਚ ਕੇਸ ਵੀ।
ਕੀ ਕਹਿੰਦੀ ਹੈ?
ਸਰ, ਕਮੇਟੀ ਕਹਿੰਦੀ ਜੀ ਹਾਂਜੀ ਦੇਖਾਂਗੇ ਜੀ, ਕਰਾਂਗੇ, ਅਸੀਂ ਕਰ ਰਹੇ ਹਾਂ। ਕਦੀ ਸਾਨੂੰ ਜੀ ਅਜੇ ਕੋਈ ਇੰਸਟਰਕਸ਼ਨਸ ਨਹੀਂ ਹੈਗੀਆਂ, ਸਾਡੇ ਕੋਲ ਪੈਸਾ ਨਹੀਂ ਆਇਆ।
ਇਹ ਕਮੇਟੀ ਦੇ ਅੰਡਰ ਆਉਂਦਾ?
ਕਮੇਟੀ ਦੇ ਅੰਡਰ ਆਂਦਾ ਜੀ, ਐਮਸੀ ਕਮੇਟੀ ਦੇ।
ਮੰਨਦੇ ਆ?
ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮਲਕੀਤ ਸਿੰਘ ਜੀ।
ਹਾਂਜੀ, ਇਹ ਕਿੰਨੇ ਸੈਕਟਰ ਦੀ ਤੁਸੀਂ ਗੱਲ ਕਰ ਰਹੇ ਹੋ?
RWA sector 124 ਦੇ ਜੀ।
ਹਾਂਜੀ, ਕੀ ਸਮੱਸਿਆ ਹੈ?
ਸਮੱਸਿਆ ਸਾਡੀ ਮੇਨ ਵੀ ਜੋ ਤਾਂ ਇੱਥੇ ਸੀਵਰੇਜ ਵਗੈਰਾ ਦਾ ਪਾਣੀ ਦੀ ਸਾਨੂੰ ਸਮੱਸਿਆ ਸਭ ਤੋਂ ਬੜੀ ਤੇ ਜੀ। ਤੇ ਨਾ ਤਾਂ ਐਮਸੀ ਕੋਈ ਗੌਰ ਕਰਦੀ ਹੈ ਜੀ, ਨਕਸ਼ੇ ਸਾਡੇ ਐਮਸੀ ਪਾਸ ਕਰਦੀ ਹੈ ਜੀ, EDC ਵੀ ਲੈਂਦੀ ਐਮਸੀ ਓ ਜੀ, ਤੇ ਹੋਰ ਜਿਹੜੇ ਫੰਡ ਉਹ ਵੀ ਸਾਰੇ ਐਮਸੀ ਕੋਲ ਜਾਂਦੇ। ਲਗਭਗ ਇੱਕ ਪਲਾਟ ਦਾ 2 ਤੋਂ 2.5 ਲੱਖ ਰੁਪਇਆ ਐਮਸੀ ਕੋਲ ਚਲੇ ਜਾਂਦਾ ਜੀ, ਤੇ ਸਾਨੂੰ ਸਹੂਲਤ 1% ਵੀ ਨਹੀਂ ਦੇ ਰਹੀ ਜੀ ਉਹ। ਤੇ ਜਿੱਥੇ ਵੀ ਅਸੀਂ ਜਾਂਦੇ ਸਾਨੂੰ ਮਤਲਬ ਆਪਣੇ ਆਪੇ ਕਰਨਾ ਪੈਂਦਾ ਜੋ ਵੀ ਕੰਮ। ਹੁਣ ਸੀਵਰੇਜ ਦਾ ਸੀਵਰੇਜ ਅੰਦਰ ਹੀ ਘੁੰਮ ਰਿਹਾ ਜੀ ਸਾਰਾ, ਤੇ ਉਹਨੂੰ ਕੋਈ ਦੇਖਣ ਵਾਲਾ ਨਹੀਂ ਹੈਗਾ। ਤੇ ਸਾਡਾ ਮਤਲਬ ਡਰਿੰਕਿੰਗ ਵਾਟਰ ਆ ਜਿਹੜਾ, ਉਹਦੇ ਵਿੱਚ ਵੀ ਮਿਕਸ ਹੋ ਕੇ ਜਾ ਰਿਹਾ ਜੀ ਹੁਣ ਕਈ ਦਿਨਾਂ ਤੋਂ। ਤੇ ਅਸੀਂ ਐਮਸੀ ਨੂੰ ਵੀ ਸ਼ਿਕਾਇਤ ਕਰੀ।
ਸ਼ਿਕਾਇਤ ਕਰੀ, ਉਹਨਾਂ ਦਾ ਕੀ ਜਵਾਬ ਹੈ?
ਕੋਈ ਜਵਾਬ ਨਹੀਂ ਆਇਆ ਜੀ ਉਹਨਾਂ ਦਾ।
ਉਹ ਕੀ ਕਹਿੰਦੇ ਆ?
ਉਹ ਕਹਿੰਦੇ ਬਾਜਵਾ ਡਿਵੈਲਪਰ ਦੇਖੇਗਾ ਤਾਂ ਪ੍ਰਾਈਵੇਟ ਬਿਲਡਰ ਦੀ ਹੈ ਕਲੋਨੀ।
ਤੁਸੀਂ ਇਹ ਨਹੀਂ
ਸਾਰਾ ਕੁਝ ਕਹਿੰਦੇ ਜੀ, ਉਹਨੂੰ ਬਹੁਤ ਵਾਰੀ ਕਿਹਾ ਜੀ, ਇੱਕ ਵਾਰੀ ਨਹੀਂ।
ਉਹ ਕੀ ਕਹਿੰਦੇ ਆ?
ਸਾਨੂੰ ਉਹ ਜਵਾਬ ਦਿੰਦੇ, ਕਹਿੰਦੇ ਕੰਮ ਮਤਲਬ ਬਾਜਵੇ ਦਾ ਗਵਰਨਮੈਂਟ ਦੀ ਪਾਲਿਸੀ ਹੈ ਜੋ ਉਸ ਮੁਤਾਬਕ ਤੁਸੀਂ ਫੀਸਾਂ ਦੇ ਰਹੇ ਹੋ ਸਾਨੂੰ।
ਨਕਸ਼ੇ ਤੁਸੀਂ ਖਰੜ ਪਾਸ ਕਰਾਏ?
ਹਾਂਜੀ ਹਾਂ, ਮਿਊਨਿਸਪਲ ਕਮੇਟੀ ਦਾ।
ਟੈਕਸ ਵੀ ਭਰਦੇ ਹੋ?
ਪ੍ਰਾਪਰਟੀ ਟੈਕਸ ਵੀ ਭਰਦੇ ਆ ਜੀ।
ਜਿਹੜੇ ਪਾਣੀ ਦੇ ਬਿੱਲ ਕਿੱਥੇ ਪੇ ਕਰਦੇ ਹੋ?
ਪਾਣੀ ਦਾ ਬਿੱਲ ਬਾਜਵਾ ਡਿਵੈਲਪਰ ਲੈਂਦਾ ਜੀ। ਤੇ ਸਾਡੇ ਪਾਣੀ ਦੇ ਕਨੈਕਸ਼ਨ ਕੱਟ ਹੋਈ ਜਾਂਦੇ, ਪਿੱਛੇ ਅਸੀਂ ਹਾਈ ਕੋਰਟ ਕੇਸ ਪਾਇਆ ਸੀਗਾ ਜੀ, ਤੇ ਫਿਰ ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਵੀ RWA collection ਕਰੇ ਤੇ ਉਹ ਬਿੱਲ ਭਰਾਵੇ। ਉਹਦੇ ਵਿੱਚ ਵੀ ਸਾਨੂੰ ਬਹੁਤ ਅੜਚਨਾਂ ਆਈਆਂ, ਬਿਜਲੀ ਬੋਰਡ ਅਜੇ ਵੀ ਬਹੁਤ ਅੜਚਨਾਂ ਪਾ ਰਿਹਾ, ਸਾਡੇ ਨਾਂ ਨਹੀਂ ਕਨੈਕਸ਼ਨ ਕਰ ਰਿਹਾ।
ਅੱਧੇ ਸਾਲ ਚ ਆਪਾਂ ਇਹਨੂੰ ਸਾਲ ਹੋ ਜੂਗਾ।
ਸਰ, ਹੁਣ ਤਾਂ ਵੈਸੇ ਅਸੀਂ ਬਹੁਤ ਟਾਈਮ ਦੇ, ਦੇਖੋ, ਤੁਸੀਂ ਵੀ ਆਉਂਦੇ ਹੋ, ਮੈਡਮ ਵੀ ਆਉਂਦੇ ਨੇ, ਬਾਕੀ ਬਹੁਤ ਸਾਰੇ ਆਉਂਦੇ ਨੇ, ਬਟ ਸਰ, ਈਵਨ ਕਿ 1% ਵੀ ਕਿਸੇ ਪਾਸੇ ਕੋਈ ਡਿਵੈਲਪਮੈਂਟ ਨਹੀਂ ਦਿਖਦੀ। ਐਸੇ ਏਰੀਆ ਈਵਨ ਕਿ ਸਰ, ਬਾਜਵੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ, ਛਡਵਾ ਲਓ ਜੀ।
ਸਵਾ ਦਾ ਨਾ 1-1 ਰੁਪਈਏ ਦਾ ਹਿਸਾਬ ਲੈ ਲਾ।
ਨਹੀਂ ਨਹੀਂ ਸਰ, ਪੈਸਿਆਂ ਦਾ ਹਿਸਾਬ ਨਹੀਂ ਚਾਹੀਦਾ, ਪੈਸਿਆਂ ਦਾ ਹਿਸਾਬ ਨਹੀਂ ਚਾਹੀਦਾ।
ਰੋਪੜ ਮੇਰੇ ਦਫ਼ਤਰ
ਅਸੀਂ ਤਾਂ ਸਰ ਆਪਣੀ ਦੇਖੋ, ਤੁਸੀਂ ਸਾਡੇ ਵੱਡੇ ਹੋ।
ਇਹ ਵੀ ਮਸਲਾ ਆ। ਇਹ ਮੈਂ ਨਾ ਜੇ ਨਾ ਹੁੰਦਾ, ਮੇਰਾ ਤਾਂ ਸੈਸ਼ਨ ਚੱਲ ਰਿਹਾ।
ਬਿਲਕੁਲ ਜੀ, ਬਿਲਕੁਲ।
ਭਾਵੇਂ ਨਾ ਵੀ ਹੁੰਦਾ। ਇਹ ਆਪਣੀ ਫਿਕਰ ਆਪਣੇ ਲੋਕਾਂ ਦੀ ਤਾਂ ਹੀ ਆਏ।
ਅਸੀਂ ਸਰ ਆਪਣੀ ਮਜਬੂਰੀ ਤੁਹਾਨੂੰ ਹੀ ਦੱਸਣੀ ਹੈ।
ਅਸੀਂ ਸਾਰੀ ਪੋਜੀਸ਼ਨ ਦੱਸੀ ਸੀ ਜਾ ਕੇ, ਤਾਂ ਹੀ ਆਏ ਆ।
ਤਾਂ ਹੀ ਆਏ, ਤਾਂ ਹੀ ਆਏ ਆ। ਤੇ ਥੋੜਾ ਜਿਹਾ ਕਰਾਂਗੇ।
ਤਾਂ ਹੀ ਆਏ ਵੀ ਇਹਨਾਂ ਨੂੰ ਹੱਲ ਕਰੀਏ।
ਹੋਇਆ ਕੀ ਆ, ਪ੍ਰਾਈਵੇਟ ਬਿਲਡਰਾਂ ਨੇ ਬੇੜਾ ਗਰਕ, ਆਪਣੇ ਲੋਕਾਂ ਨੇ ਸਾਰੀ ਉਮਰ ਦੀ ਕਮਾਈ ਲਾਤੀ ਔਰ
ਸਪੈਸ਼ਲੀ ਬਾਈ ਜੀ ਨੂੰ ਇਹ ਗੱਲ ਕਹੀ ਸੀ ਕਿ ਅੱਗੇ 12 ਐਤਵਾਰ ਦੀ ਛੁੱਟੀ ਆਂਦੀ ਹੈ, ਕਿਰਪਾ ਕਰਕੇ ਤੁਸੀਂ ਖਰੜ ਦੀ ਵਿਜ਼ਿਟ ਕਰੋ ਤਾਂ ਕਿ ਖਰੜ ਦਾ ਜਿਹੜਾ ਪਾਣੀ ਖੜਾ, ਚਾਹੇ ਸ਼ਿਵਾਲਿਕ ਦੇ ਵਿੱਚ ਖੜਾ, ਚਾਹੇ ਝੁੰਗੇ ਬਿਲਕੁਲ ਖੜਦਾ ਬਾਈ ਜੀ, ਇੱਥੇ ਵੀ ਖੜਦਾ।
ਬਾਕੀ ਤੁਹਾਨੂੰ ਸਾਰੀ ਸਿਚੁਏਸ਼ਨ ਦੱਸੀ ਹੈ ਜੀ, ਉਹੀ ਇਹਨਾਂ ਦੀਆਂ ਪ੍ਰੋਬਲਮਾਂ ਸਾਰੀਆਂ।
ਰੋਡ ਦਾ ਹੀ ਪਾਣੀ ਇੱਧਰ ਨਿਕਲ ਕੇ
ਥੋੜਾ ਜਿਹਾ ਟਾਈਮ ਦਿਓ।
ਹਾਂ, ਨਾਲ ਚੱਲ ਰਹੇ
ਕਰਦਾ।
ਜੇ ਲੋਕਾਂ ਦੀ ਸਮੱਸਿਆ ਨੂੰ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਕਹਿਣਾ ਕੀ ਹੈ, ਇਹ ਸਮੱਸਿਆ ਵਾਕਈ ਬੜੀ ਵਾਜਿਬ ਹੈ ਔਰ ਇਹਦਾ ਹੱਲ ਕੱਢਣਾ ਸਾਡੀ ਜ਼ਿੰਮੇਵਾਰੀ ਹੈ, ਬਤੌਰ ਐਮਪੀ ਵੀ ਤੇ ਸਾਡੀ ਸਰਕਾਰ ਵੀ ਹੈ। ਤੋ ਅੱਜ ਫੀਲਡ 'ਚ ਆ ਕੇ ਜਿਹੜੇ ਜਿਹੜੇ ਥਾਵਾਂ ਤੇ ਸੀਵਰੇਜ ਦੀ, ਪਾਣੀ ਭਰਦਾ ਹੈ ਜਾਂ ਰਸਤਿਆਂ ਦੀ ਪ੍ਰੋਬਲਮ ਹੈ, ਸਾਡੇ ਐਮਸੀ ਸਾਹਿਬਾਨ, ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਨਾਲ ਹੈ। ਤੋ ਸਾਡਾ ਮਕਸਦ ਇਹ ਆ ਵੀ ਜਿਹੜੇ ਜਿਹੜੇ ਸਾਡੇ ਅਫਸਰ ਸਾਹਿਬਾਨ ਵੀ ਨਾਲ ਹੈ, ਈਓ ਸਾਹਿਬ ਔਰ ਬਾਕੀ ਸਾਰੇ ਮਹਿਕਮਿਆਂ ਦੇ। ਸਾਡਾ ਮਕਸਦ ਹੈ ਅਗਲੇ ਸਾਲ ਤੱਕ ਘੱਟੋ ਘੱਟ ਜਿਹੜੀਆਂ ਜਿਹੜੀਆਂ ਇਹ ਬੁਨਿਆਦੀ ਮਸਲੇ ਆ ਜਿਹੜੇ ਲੋਕਾਂ ਦੇ, ਜਿਨ੍ਹਾਂ ਨੇ ਸਾਰੀ ਉਮਰ ਲਾ ਕੇ ਪੈਸੇ ਨਾਲ ਆਪਣੇ ਘਰ ਬਣਾਇਆ, ਉਹਨਾਂ ਨੂੰ ਸਾਫ਼ ਪਾਣੀ, ਰਾਹ, ਸੜਕ ਇਹ ਤੇ ਮਿਲੇ ਤੇ ਬਿਜਲੀ ਮਿਲੇ, ਉਹ ਇੰਸ਼ੋਰ ਕਰਨ ਲਈ ਅੱਜ ਸਾਰੇ ਸਪੌਟ ਵਿਜ਼ਿਟ ਕਰ ਰਹੇ ਆ। ਮੈਨੂੰ ਲੱਗਦਾ ਇਹ ਮੁੱਖ ਮੰਤਰੀ ਸਾਹਿਬ ਕੋ ਔਰ ਸਾਡੇ ਜਿਹੜੀ ਲੋਕਲ ਬਾਡੀ ਮਿਨਿਸਟਰ ਹੈ, ਉਹਨਾਂ ਕੋਲ ਸਾਰੀ ਰਿਪੋਰਟ ਮੈਂ ਆਪ ਰੱਖੂੰਗਾ ਔਰ ਇਹਦਾ ਹੱਲ ਕੱਢਾਂਗੇ।
ਕੰਗ ਸਾਹਿਬ, ਲੋਕ ਇਹ ਕਹਿ ਰਹੇ ਆ ਵੀ ਪ੍ਰਾਪਰਟੀ ਟੈਕਸ ਵੀ ਦਿੰਨੇ ਆ ਅਸੀਂ, ਨਕਸ਼ੇ ਵੀ ਕਮੇਟੀ 'ਚ ਪਾਸ ਕਰਾਏ ਆ, ਪਰ ਜਦੋਂ ਕਮੇਟੀ ਜਾਂਦੇ ਆ ਤਾਂ ਉਹ ਕਹਿੰਦੇ ਵੀ ਡਿਵੈਲਪਰ ਨੂੰ ਮਿਲੋ ਜਾ ਕੇ, ਬਿਲਡਰਾਂ ਨੂੰ ਮਿਲੋ।
ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਸਾਰੇ ਜਿਹੜੀ ਉਸਾਰੀ ਹੋਈ ਆ, ਇਹਦੇ 'ਚ ਇੱਕ ਪੋਲੀਟੀਕਲ ਔਰ ਅਫਸਰਾਂ ਦੇ ਨੈਕਸਸ ਨੇ ਅਨਆਰਗੇਨਾਈਜ਼ ਤਰੀਕੇ ਨਾਲ ਉਸਾਰੀ ਕਰਾਈ, ਜਿਹਦੇ 'ਚ ਗਾਈਡਲਾਈਨਾਂ ਵਾਇਲੇਸ਼ਨ ਹੋਈਆਂ, ਲੋਕਾਂ ਦੇ ਬੁਨਿਆਦੀ ਸੁਵਿਧਾਵਾਂ ਦਾ ਧਿਆਨ ਨਹੀਂ ਰੱਖਿਆ। ਵੇਚ ਕੇ ਬਿਲਡਰ ਪੈਸੇ ਕਮਾ ਕੇ ਗਾਂਹ ਗਿਆ, ਜਿਹੜੇ ਕੋਈ ਕਮਿਸ਼ਨ ਲੈਣੇ ਸੀ ਜਿਨ੍ਹਾਂ ਨੇ ਉਹ ਵੀ ਗਾਂਹ ਗਏ, ਲੇਕਿਨ ਜਿਹੜੇ ਲੋਕ ਰਹਿ ਰਹੇ ਆ ਉਹ ਸਮੱਸਿਆ ਨੂੰ ਫੇਸ ਕਰ ਰਹੇ ਆ। ਬਤੌਰ ਲੋਕਾਂ ਦੇ ਰਿਪਰੈਜ਼ੈਂਟੇਟਿਵ ਸਾਡਾ ਫਰਜ਼ ਹੈ ਉਹਦਾ ਹੱਲ ਕੱਢੀਏ। ਬੇਸ਼ੱਕ ਇਹ ਸਾਨੂੰ ਜਿਹੜਾ ਆ ਪਿਛਲੀਆਂ ਸਰਕਾਰਾਂ ਨੇ ਹੀ ਕਰਕੇ ਦਿੱਤਾ ਹੈ, ਲੇਕਿਨ ਇਹਨੂੰ ਸੁਧਾਰ ਕਰਨਾ ਸਾਡਾ ਫਰਜ਼ ਹੈ, ਉਹ ਕਰਾਂਗੇ।
ਸਰ, ਲੈਂਡ ਪੂਲਿੰਗ ਤੇ ਸਟੇ ਲੱਗਿਆ, ਲੱਗਦਾ ਕਿ ਸਰਕਾਰ ਹੁਣ ਵਿਚਾਰ ਕਰ ਸਕਦੀ ਹੈ?
ਮੈਨੂੰ ਲੱਗਦਾ ਜਿਹੜਾ ਮਾਮਲਾ ਸਬ ਜੁਡਿਸ ਹੈ, ਉਹਦੇ ਤੇ ਅਜੇ ਕੋਈ ਕਮੈਂਟ ਕਰਨਾ ਠੀਕ ਨਹੀਂ ਹੈ, ਲੇਕਿਨ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿਸਾਨਾਂ ਦੇ ਨਾਲ ਹੈ।
ਅਸੀਂ ਉਹਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰੀ ਹੈ ਕਿ ਜੇ ਸੜਕਾਂ ਬਣਨ ਦੇ ਨਾ ਕਾਬਿਲ ਨੇ, ਘੱਟੋ ਘੱਟ ਸਾਡੀਆਂ ਰਿਪੇਅਰ ਕਰਾ ਦੇਣ, ਸੋ that ਕਿ ਰੋਜ਼ ਜਿਹੜੇ ਸਵੇਰੇ ਬੱਚੇ ਤੇ ਆਪਣੇ ਇੱਥੋਂ ਜਿੰਨੀਆਂ ਵੀ ਲੇਡੀਜ਼ ਨੇ, ਆਪਣਾ ਸਕੂਲ, ਕਾਲਜਿਸ, ਦਫ਼ਤਰਾਂ ਨੂੰ ਆਉਣ ਜਾਣ ਕਰਦੇ ਆ, ਉਹ ਇਹ ਐਕਸੀਡੈਂਟਸ ਤੋਂ ਬਚ ਜਾਣ। ਰੋਜ਼ ਕੋਈ ਨਾ ਕੋਈ ਵਿਚਾਰਾ, ਕੋਈ ਬੰਦਾ, ਕੋਈ ਸਲਿੱਪ ਹੋਇਆ ਹੁੰਦਾ ਹੈ, ਕੋਈ ਕੁਝ ਹੁੰਦਾ ਹੈ। ਅਸੀਂ ਉਹਨਾਂ ਨੂੰ ਇਹ ਕਿਹਾ, ਰੋਡ ਜਿਹੜੀ ਹੈ ਸਭ ਤੋਂ ਬੇਸਿਕ ਨੈਸੈਸਿਟੀ ਹੈ ਅੱਜ ਦੀ ਡੇਟ ਦੇ ਵਿੱਚ। ਇਹ ਨਹੀਂ ਕਿ ਇਕੱਲੇ ਬਰਸਾਤਾਂ ਕਰਕੇ ਖਰਾਬ ਹੋਈ ਹੈ, 12 ਮਹੀਨੇ ਇਹੀ ਕੰਮ ਰਿਹਾ ਹੈ ਔਰ ਇੱਥੇ ਕੋਈ ਲੁੱਕ ਆਊਟ ਨਹੀਂ ਕਰਨ ਆਇਆ। ਚਲੋ ਫੇਰ ਵੀ ਅਸੀਂ ਐਮਪੀ ਸਾਹਿਬ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਉਹ ਸਾਡੀ ਇਹ ਸਮੱਸਿਆ ਨੂੰ ਆ ਕੇ ਦੇਖਿਆ ਤੇ ਅਸੀਂ ਬਾਰ-ਬਾਰ ਕੇ ਇਹੀ ਅਪੀਲ ਕਰਦੇ ਹਾਂ ਕਿ ਸਾਨੂੰ ਜਿਹੜੀਆਂ ਵੀ ਇਹ ਜਿੰਨੀਆਂ ਵੀ ਕਨੈਕਟਡ ਰੋਡਸ ਨੇ ਖਰੜ ਨੂੰ ਆਉਣ ਵਾਲੀਆਂ, ਚਾਹੇ ਉਹ ਗੋਪਾਲ ਤੋਂ ਹੈ, ਚਾਹੇ ਇਹ ਝੁੰਗੀਆਂ ਰੋਡ ਵਾਲੀ ਹੈ ਜਾਂ ਹੋਰ ਵੀ ਅੰਦਰ ਦੀਆਂ ਜਿੰਨੀਆਂ ਰੋਡਸ ਨੇ, ਉਹਨਾਂ ਨੂੰ ਰਿਪੇਅਰ ਹੀ ਕਰਾ ਦੇਣ। ਰਿਪੇਅਰ ਦਾ ਇੱਕ ਅਲੱਗ ਟੀਮ ਬਣਾ ਕੇ ਸਾਡਾ ਉਹ ਕੰਮ ਕਰਾ ਦੇਣ। ਅਸੀਂ ਉਹਦਾ ਲਈ ਉਹਨਾਂ ਲਈ ਬਹੁਤ ਬਹੁਤ ਸ਼ੁਕਰ ਅਦਾ ਕਰਾਂਗੇ। Thank you so.